ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਹਾਂ ਗਗਨਦੀਪ ਸਿੰਘ। ਵਿਕਾਸ ਕਾਰਜਾਂ ਦੇ ਉਦਘਾਟਨ ਹੋ ਰਹੇ ਨੇ। ਇਸ ਤੋਂ ਪਹਿਲਾਂ ਅਨੰਦਪੁਰ ਸਾਹਿਬ ਉਦਘਾਟਨ ਹੋਏ ਸੀ, ਹੁਣ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦੇ ਵਿੱਚ ਵੀ ਲੋਕ ਨਿਰਮਾਣ ਮੰਤਰੀ ਹਰਭਜਨ ਸਿੰਘ ਈਟੀਓ ਦੇ ਵੱਲੋਂ 3 ਕਰੋੜ 25 ਲੱਖ ਰੁਪਏ ਦੀ ਰਾਸ਼ੀ ਜਿਹੜੀ ਆ ਜਾਰੀ ਕੀਤੀ ਗਈ ਹੈ। ਜੰਡਿਆਲਾ ਗੁਰੂ ਦੇ ਅਧੀਨ ਪੈਂਦੇ 15 ਪਿੰਡ ਜਿਨ੍ਹਾਂ ਦੇ ਤੂਫਾਨੀ ਦੌਰੇ ਤੇ ਨਿਕਲੇ ਸਨ ਈਟੀਓ, ਤੇ ਇਹਨਾਂ ਪਿੰਡਾਂ ਨੂੰ ਵੱਖ-ਵੱਖ ਸੁਗਾਤਾਂ ਜਿਹੜੀਆਂ ਦਿੱਤੀਆਂ ਗਈਆਂ ਨੇ। ਉੱਥੇ ਚਾਹੇ ਵਾਟਰ ਸਪਲਾਈ ਦੀ ਗੱਲ ਕੀਤੀ ਜਾਵੇ, ਸੈਨੀਟੇਸ਼ਨ ਦੀ ਗੱਲ ਕੀਤੀ ਜਾਵੇ, ਚਾਹੇ ਗਲੀਆਂ ਨਾਲੀਆਂ ਦੀ ਮੁਰੰਮਤ ਦੀ ਗੱਲ ਕੀਤੀ ਜਾਵੇ, ਤੇ ਕਰੋੜਾਂ ਰੁਪਏ ਦੀ ਰਾਸ਼ੀ ਜਿਹੜੀ ਹੈ ਈਟੀਓ ਦੇ ਵੱਲੋਂ ਜਾਰੀ ਕੀਤੀ ਗਈ ਹੈ। ਇਸ ਤੋਂ ਪਹਿਲਾਂ ਅਨੰਦਪੁਰ ਸਾਹਿਬ ਵੀ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਹੋਣਾ ਦੇ ਵੱਲੋਂ ਤੇ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਪੰਜ ਯੋਜਨਾਵਾਂ ਨੂੰ ਜਿਹੜੀ ਹੈ ਹਰੀ ਝੰਡੀ ਦਿੱਤੀ ਗਈ ਸੀ। ਅੱਜ ਉਦਘਾਟਨ ਉੱਥੇ ਵੀ ਹੋਇਆ ਤੇ ਹੁਣ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦੇ ਅਧੀਨ ਪੈਂਦੇ 15 ਪਿੰਡਾਂ ਨੂੰ ਵੀ ਜਿਹੜੀ ਕਰੋੜਾਂ ਰੁਪਏ ਦੀ ਰਾਸ਼ੀ ਜਾਰੀ ਕੀਤੀ ਹੈ ਤੇ ਜੰਡਿਆਲਾ ਗੁਰੂ ਦੇ ਅਧੀਨ ਪੈਂਦੇ ਇਹਨਾਂ ਪਿੰਡਾਂ ਦੀ ਨੁਹਾਰ ਛੇਤੀ ਬਦਲੇਗੀ। ਲੋਕ ਨਿਰਮਾਣ ਮੰਤਰੀ ਹਰਭਜਨ ਸਿੰਘ ਈਟੀਓ ਨੇ ਕਿਹਾ ਕਿ ਬੁਨਿਆਦੀ ਢਾਂਚੇ ਦੀ ਜਿਹੜੀ ਮੁਰੰਮਤ ਆ, ਜਿਹੜੀ ਪੰਜਾਬ ਸਰਕਾਰ ਪਹਿਲ ਦੇ ਆਧਾਰ ਤੇ ਕਰ ਰਹੀ ਹੈ। ਹੋਰ ਕੀ ਕੁਝ ਕਹਿੰਦੇ ਨੇ ਹਰਭਜਨ ਸਿੰਘ ਈਟੀਓ, ਆਓ ਸੁਣਦੇ ਹਾਂ।
ਅੱਜ ਸਾਡੇ ਜੰਡਿਆਲਾ ਗੁਰੂ ਹਲਕੇ ਵਾਸਤੇ ਬੜੀ ਇੱਕ ਖੁਸ਼ੀ ਵਾਲੀ ਗੱਲ ਆ ਕਿ ਸਾਡਾ ਇੱਕ ਅਹਿਮ ਪਿੰਡ ਆ ਸਰਜਾ, ਤੇ ਸਰਜੇ ਤੋਂ ਲੈ ਕੇ ਜੋਧਾ ਨਗਰੀ ਤੱਕ ਜਿਹੜੀ ਫਿਰਨੀ ਆ, ਇਹਦੀ ਬੜੇ ਲੰਬੇ ਸਮੇਂ ਤੋਂ ਦੋਨਾਂ ਪਿੰਡਾਂ ਦੀ ਬੜੀ ਮੰਗ ਸੀਗੀ, ਸਰਜੇ ਦੇ ਲੋਕਾਂ ਦੀ ਵੀ ਤੇ ਜੋਧਾ ਨਗਰੀ ਤੋਂ ਵੀ, ਇਹਨੂੰ ਜਿਹੜਾ ਆ ਉਹ ਫਿਰਨੀ ਬਣਾਈ ਜਾਵੇ। ਸੋ ਅਸੀਂ ਇਹਨੂੰ ਲਗਭਗ 950 ਮੀਟਰ ਦੀ ਜਿਹੜੀ ਆ ਫਿਰਨੀ ਆ ਤੇ 29 ਲੱਖ ਤੇ 45 ਹਜ਼ਾਰ ਰੁਪਇਆ ਸੈਂਕਸ਼ਨ ਕਰਕੇ 10 ਫੁੱਟ ਜਿਹੜੀ ਚੌੜੀ ਫਿਰਨੀ ਆ ਇਹ ਬਣਾਉਣ ਦਾ ਨੀਂਹ ਪੱਥਰ ਰੱਖਿਆ। ਲੋਕਾਂ ਲਈ ਫਿਰਨੀ ਬਣੂਗੀ, ਮਜ਼ਬੂਤ ਬਣੂਗੀ। ਸੋ ਮੇਰੇ ਵੱਲੋਂ ਇਹ ਦੋਨਾਂ ਪਿੰਡਾਂ ਦੇ ਵਸਨੀਕਾਂ ਨੂੰ ਬਹੁਤ ਬਹੁਤ ਮੁਬਾਰਕਾਂ, ਵਧਾਈ। ਸਾਡੇ ਸਰਦਾਰ ਗੁਰਮੁਖ ਸਿੰਘ ਜੀ ਸਰਜਾ ਸਾਹਿਬ, ਸਾਡੇ ਭੈਣ ਜੀ ਗੁਰਮੀਤ ਕੌਰ ਜੀ, ਇਹ ਦੋਨੇ ਹੀ ਇਹਨਾਂ ਦੇ ਪਿੰਡ ਆਪਸ ਦੇ ਵਿੱਚ ਜੋੜਦੀ ਆ ਇਹ ਜਿਹੜੀ ਫਿਰਨੀ ਆ। ਸੋ ਇਹਨਾਂ ਦੋਵਾਂ ਪਿੰਡਾਂ ਨੂੰ ਬਹੁਤ ਫਾਇਦਾ ਹੋਊਗਾ। ਇਸ ਤੋਂ ਇਲਾਵਾ ਅੱਜ ਅਸੀਂ ਮੁੱਛਲ ਪਿੰਡ ਦੇ ਵਿੱਚ, ਤਰਸਿੱਕੇ ਦੇ ਵਿੱਚ, ਖਜਾਲੇ ਦੇ ਵਿੱਚ, ਰਸੂਲਪੁਰ ਦੇ ਵਿੱਚ ਅਸੀਂ ਜਿਹੜੇ ਪਬਲਿਕ ਜਿਹੜੇ ਹੈਲਥ ਨੇ, ਉਹ ਜਿਹੜੀਆਂ ਜਿੱਥੇ ਵੀ ਟਾਂਕੀਆਂ ਨੇ ਉਹਨਾਂ ਨੂੰ ਚਾਰ ਦੀਵਾਰੀ ਉਹਨਾਂ ਦਾ ਕੰਮ, ਚਾਰ ਦੀਵਾਰੀ ਕਰਨ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ, ਜਿਹਦੇ ਨਾਲ ਕਾਫੀ ਪੂਰਾ ਇੱਧਰ ਦਾ ਜਿਹੜਾ ਇਲਾਕਾ ਹੈ ਉਹਨੂੰ ਬਹੁਤ ਫਾਇਦਾ ਹੋਊਗਾ।